ਸੱਜਣੋ, ਅੱਜ ਤੁਹਾਡੀਆਂ ਯਾਦਾਂ ਕਰਦੇ ਤਾਜ਼ੀਆਂ ਤੇ ਜਵਾਕ ਖੇਡਦੇ ਲੁਕਣ ਮੀਚੀ ਤੇ ਮੈਨੂੰ ਕਹਿੰਦੇ ਚਾਚਾ ਵੀਡੀਓ ਬਣਾ। ਤੇ ਅੱਜ ਤੁਸੀਂ ਦੇਖੋ ਵੀ ਆਪਣਾ ਵੀ ਸਮਾਂ ਹੁੰਦਾ ਸੀ, ਆਪਾਂ ਵੀ ਲੁਕਣ ਮੀਚੀ ਖੇਡਦੇ ਰਹੇ ਹਨਾ। ਤੇ ਅੱਜ ਅਸੀਂ ਤੁਹਾਨੂੰ ਉਹ ਖੇਡ ਦਿਖਾ ਕੇ ਦੁਬਾਰਾ ਤੁਹਾਨੂੰ ਯਾਦ ਦਿਲਾਉਣੇ ਆ ਉਹ ਬਚਪਨ, ਉਹ ਸਮਾਂ ਹਨਾ। ਕਰੋ ਇੰਜੋਏ ਤੇ ਵੀਡੀਓ ਨੂੰ ਕਰੋ ਸ਼ੇਅਰ। ਸਭ ਤੋਂ ਪਹਿਲਾਂ ਰੂਲ ਦੱਸੋ ਕੀ ਆ ਲੁਕਣ ਮੀਚੀ ਦੇ, ਕੀ ਆ ਰੂਲ ਵੀ?
ਰੂਲ ਇਹਨਾਂ ਨੂੰ ਪੁੱਛ।
ਕੀ ਆ, ਕਿਵੇਂ ਖੇਡਦੇ ਆ ਦੱਸੋ ਹੁਣ।
ਕੋਠੀ ਚ ਲੁਕਣਾ ਯਾਰ।
ਹਾਂ ਲੁਕਣਾ, ਉਸ ਤੋਂ ਬਾਅਦ ਕੀ ਕਰਨਾ? ਹੈਪੀ ਥੱਪਾ ਥੁੱਪਾ ਵਾਲਾ ਕੰਮ ਆ ਕਿ ਕਿਵੇਂ?
ਮੈਂ ਹੁੱਡੀ ਪਾ ਗਿਆ।
ਮੈਂ ਤੈਨੂੰ ਜਿਹੜਾ ਲੱਭ ਗਿਆ ਉਹਨੂੰ ਕਰ ਦੇਣਾ, ਉਹਦਾ ਨਾਲ ਹੀ ਕਰਨਾ ਐਕਸਪ੍ਰੈਸ।
ਅੱਛਾ,
ਜਾਂ ਤੇਰੇ ਪਿੱਛੋਂ ਠੱਪੀ ਹੋ ਗਈ, ਤੇਰੀ ਦੁਬਾਰਾ ਵਾਰੀ ਆ।
ਜੇ ਵੇਖ ਕੇ ਹੀ ਐਕਸਪ੍ਰੈਸ ਕਰ ਦੇਣਾ ਤੇ ਥੱਪੀ ਪਿੱਛੋਂ ਬਿਨਾਂ ਦੇਖੇ ਵੀ ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ ਜਦੋਂ ਥੱਪੀ ਲੱਗੀ। ਚਲੋ ਫਿਰ ਕਰੋ, ਦਿਓ ਵਾਰੀ, ਕੌਣ ਦਿੰਦਾ? ਲਓ ਵੀ ਸੱਜਣੋ ਸਟਾਰਟ। ਤੁਸੀਂ ਲੁਕ ਜਾਓ ਸਾਰੇ ਫਿਰ। ਚਲੋ ਚਲੋ ਚਲੋ, ਲੁਕ ਜਾਓ ਲੁਕ ਜਾਓ ਲੁਕ ਜਾਓ ਲੁਕ ਜਾਓ ਲੁਕ ਜਾਓ। ਲੈ ਵੀ ਸੱਜਣਾ, ਨਿੰਦਾ ਗਿਆ ਵਾਰੀ ਦੇਣ। ਨਿੰਦੇ ਦੂਰ ਚੱਲ ਪਹਿਲਾਂ, ਓ ਨਿੰਦੇ ਦੂਰ ਚੱਲ, ਦੂਰ ਚੱਲ, ਲੁਕ ਜਾਣ ਦੇ, ਵੇਖੀ ਨਾ ਯਾਰ। ਲੁਕ ਜਾ ਲੁਕ ਜਾ ਲੁਕ ਜਾ ਲੁਕ ਜਾ। ਕਿੱਧਰ ਕਿੱਧਰ ਕਿੱਧਰ, ਉਹ ਕਿੱਧਰ ਵੜ ਗਏ ਬਾਕੀ? ਇੱਕ ਮਿੰਟ, ਇੱਕ ਮਿੰਟ, ਖੜਿਆ ਨਿੰਦੇ, ਹਜੇ ਨਹੀਂ। ਕਿੱਧਰ ਵੜ ਗਏ ਬਾਕੀ? ਲਓ ਵੀ ਸੱਜਣੋ, ਸਾਰੇ ਕੋਠੀ 'ਚ ਲੁਕ ਗਏ ਨੇ ਆਪਣੀ 'ਚ ਲੁਕ ਗਏ। ਲਓ ਵੀ ਲੁਕ ਜਾਓ ਲੁਕ ਜਾਓ ਲੁਕ ਜਾਓ ਲੁਕ ਜਾਓ, ਥੱਲੇ ਲੁਕ ਜਾਓ। ਆ ਗਿਆ। ਓਏ ਨਿੰਦੇ ਕਿੱਥੇ ਆ? ਕਿੱਥੇ ਆ? ਮੈਂ ਤਾਂ ਖੇਡਦਾ ਹੀ ਨਹੀਂ, ਮੈਂ ਤਾਂ ਵੀਡੀਓ ਬਣਾਉਣਾ।
ਹੁਣ ਕੱਟ ਕੇ ਬਣਾ ਫਿਰ।
ਚੱਲ ਚੱਲ ਚੱਲ, ਹੁਣ ਲੱਭ, ਹੁਣ ਕਿਹਨੂੰ ਬਣਾ? ਲੱਭ ਗਿਆ, ਲੱਭ ਗਿਆ, ਤੂੰ ਲੱਭ ਗਿਆ। ਕਿਹੜਾ ਕਿਹੜਾ ਹੋ ਗਿਆ ਐਕਸਪ੍ਰੈਸ ਦੱਸ ਦੇ। ਯੁਵਰਾਜ ਹੋ ਗਿਆ ਦੋਸਤੋ ਐਕਸਪ੍ਰੈਸ ਯੁਵਰਾਜ। ਇਹ ਕੀ ਗੱਲ, ਥੱਪੀ ਹੋ ਗਈ, ਥੱਪੀ ਹੋ ਗਈ ਨਾ? ਨਹੀਂ ਯਾਰ, ਤੁਸੀਂ ਤਾਂ ਮਾਰੋ ਨਾ, ਤੁਸੀਂ ਤਾਂ ਇੱਕ ਦੂਜੇ ਨੂੰ ਮਾਰਦੇ ਜੇ।
ਠੱਪੀ ਚੱਲ ਪਈ ਓਏ।
ਕਿੰਨੇ ਮਾਰੀ ਚੱਪਲ? ਕਿਹਦੇ ਵੱਜੀ ਚੱਪਲ ਇਹ? ਇਹਦੇ ਚ ਹਨੇਰਾ ਆ ਨਾ, ਦਿਸਦਾ ਨਹੀਂ। ਇਹਦੇ ਰੱਖੀ। ਲਓ ਵੀ ਦੋਸਤੋ, ਇੱਥੇ ਬਿਲਕੁਲ ਹਨੇਰਾ ਤੇ ਤਾਂ ਕਰਕੇ ਇੱਥੇ ਲੁਕ ਜਾਂਦੇ ਇਹ। ਚਲੋ ਹੁਣ ਫੇਰ ਵਾਰੀ ਦੁਬਾਰਾ ਦੇਂਗਾ ਜੀ। ਚਲੋ ਲੁਕ, ਤੂੰ ਕਿੱਧਰ? ਓਏ ਥੱਲੇ ਲੁਕ ਜਾ ਲੁਕ ਜਾ ਚੰਗੀ ਤਰ੍ਹਾਂ। ਸੀਕ੍ਰੇਟ ਜਗ੍ਹਾ ਇਹ। ਵੇਖੋ ਕਿੱਥੇ ਵੜਿਆ ਸ਼ੋਰ ਸਾਡੇ ਦੀ ਗੱਲ ਕਰ ਤੂੰ। ਇੱਥੇ ਕੀ ਕਰਦਾ? ਲੁਕਿਆ ਆ, ਲੁਕ ਜਾ। ਕਿੱਥੇ ਉਹ ਖੱਡਾ ਕੱਢਿਆ ਤੁਸੀਂ? ਓਏ ਖੱਡਿਆ ਕਾਹਤੋਂ? ਲੁਕਣ ਵਾਸਤੇ ਕੱਢਿਆ ਇਹ? ਇੱਕ ਮਿੰਟ, ਦੁਬਾਰ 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 ਤੋਂ ਦੁਬਾਰ ਤੋਂ ਚੱਲ ਚੱਲ ਭੱਜ ਕੇ ਲੁਕ ਜਾ ਜਲਦੀ। ਲੈ ਵੀ ਨਿੰਦਾ ਮੈਂ ਦੁਬਾਰਾ ਥੱਪੀ ਲੱਗ ਚੁੱਕੀ ਆ। ਆਇਆ ਵੀ ਉਹ ਲੁਕ ਗਏ ਸਾਰੇ।
ਉਹਨੂੰ ਕਿਹਨੇ ਕਹਤਾ ਹੈ?
ਕੀ ਕਰਤਾ ਉਹਨੂੰ? ਉਹ ਕਾਹਤੋਂ ਰੋਈ? ਕਿੰਨੇ ਮਾਰਿਆ? ਇਹਨੇ ਕੀ ਮਾਰਿਆ ਤੇਰੇ? ਓਏ, ਤੂੰ ਪਹਿਲਾਂ ਹੀ ਰੋਈ ਜਾਂਦਾ। ਚੱਲ ਲੈ ਨਿੰਦਿਆ, ਲੱਗ ਜਾਂਦਾ ਪਤਾ ਤੇਰਾ। ਫੜਿਆ ਗਿਆ, ਥੱਪੀ ਲੱਗ ਗਈ ਆਈ ਬਸ। ਨਿੰਦਿਆ, ਤੀਜੀ ਵਾਰੀ ਆ ਤੇਰੀ, ਤੇਰੇ ਤੋਂ ਅਜੇ ਤੱਕ ਨਹੀਂ ਫੜਿਆ ਗਿਆ। ਲੈ ਦੱਸ। ਆਇਆ। ਲਓ ਵੀ ਚੁੱਬਰੋ, ਨਿੰਦਾ ਤਾਂ ਦੂਜੀ ਵਾਰੀ ਫੜਿਆ ਗਿਆ। ਹੁਣ ਦੇਖਦੇ ਆ, ਇਹ ਪੁਰਾਣੀਆਂ ਖੇਡਾਂ, ਇਹ ਸਮਾਂ ਕਿੱਥੇ ਆਉਣਾ ਆਪਣੇ ਵਾ। ਐਕਸਪ੍ਰੈਸ ਥੱਪੀ। ਤਾਂ ਦੋਸਤੋ, ਕਮੈਂਟਾਂ 'ਚ ਦੱਸਿਆ ਵੀ ਕਿੰਨੇ ਕਿੰਨੇ ਗੇਮ ਖੇਡੀ ਹੈ ਇਹ, ਕਿੰਨੇ ਕਿੰਨੇ ਗੇਮ ਇੰਜੋਏ ਕੀਤੀ ਆ, ਕਿਉਂਕਿ ਨਿੰਦੇ ਦੇ ਮਾਰ ਮਾਰ ਥੱਪੀਆਂ ਇਹਨਾਂ ਨੇ ਪਿੰਡਾ ਲਾਲ ਕਰਤਾ ਹੈ। ਚੱਲ ਮਗਰੋਂ ਅੱਗੋਂ ਪਿੱਛੇ ਵੇਖ ਕੇ ਬਈ। ਨਹੀਂ ਥੱਪੀ, ਐਕਸਪ੍ਰੈਸ ਕਰ ਹੈ ਇਹਨੂੰ। ਅੱਛਾ।
ਤਾਈ ਤੈਨੂੰ ਕਿਹੜਾ ਇੰਨੀ ਰੋਣ ਲੱਗ ਗਿਆ।
ਮਨਜੋਤ ਕਿੱਥੇ ਆ?
ਆਵੇ ਬਾਰੀ ਹੋਰ ਆ।
ਮਨਜੋਤ ਕਿੱਥੇ ਆ ਵੀ?
ਉਹਨੂੰ ਬਾਹਰ ਕੱਢ ਪਹਿਲਾਂ ਤਾਂ।
ਮਨਜੋਤ ਦਿਸਿਆ ਹੀ ਨਹੀਂਗਾ ਤੈਨੂੰ।
ਓਏ, ਉਹਨੂੰ ਬਾਹਰ ਕੱਢ ਲਿਆ।
ਮਨਜੋਤ ਇੱਥੇ ਹੈ ਨਹੀਂ ਬਾਈ ਜੀ।
ਓਏ, ਜੂੜੀ ਦਿਸੇ ਉਹਦੀ।
ਕਿੱਥੇ ਆ? ਸ਼ਰਤ ਲਾ ਲੈ ਮੈਂ।
ਬਸ।
ਕਿੱਥੇ ਲੁਕਿਆ ਇੱਥੇ?
ਓਏ ਐਸ ਮਲਿੰਦਰੀ।
ਹੈ ਨਹੀਂ ਇੱਧਰ।
ਓਏ, ਆ ਰਿਹਾ।
ਜਿਹਦਾ ਮਨਿੰਦਰ ਆ ਫਿਰ।
ਤੇ ਮਨਜੋਤ ਇੱਧਰ ਵੜਿਆ।
ਕਿੱਥੇ ਵੜਿਆ ਇੱਥੇ ਮਨਜੋਤ?
ਤੂੰ ਚੰਨ ਨਾ ਕਰੀ ਤੇ ਚੰਨ ਨਹੀਂ ਕਰਦੇ ਫਿਰ ਏਦਾਂ ਵੀਡੀਓ ਬਣਾ ਇੱਧਰ।
ਇੱਧਰ ਆਓ, ਪਿੱਛੇ ਪਿੱਛੇ। ਇੱਥੇ ਤਾਂ ਮਨਜੋਤ ਹੈ ਹੀ ਨਹੀਂਗਾ। ਇੱਥੇ ਕਿੱਥੇ ਮਨਜੋਤ? ਚੱਲ ਲੱਭ, ਮੈਂ ਤੇਰਾ ਇਹ ਨਹੀਂਗਾ। ਦੇਖੋ ਦੋਸਤੋ, ਨਿੰਦਾ ਕਿਹੜਾ ਚਲਾ ਕੇ ਨਾ ਵੀ ਚਾਚਾ ਚੈਨਨ ਕਰ ਦੂਗਾ ਤੇ।
ਮੇਰੇ ਡੈਡੀ ਇੱਥੇ ਆ ਕੇ ਗਾਲਾਂ ਖਾਣੀ। ਆਵੇ ਆਏ ਤਾਈ ਤੇ ਚਲੀ ਗਈ। ਰੋੜਾ ਆ ਗਿਆ ਮਨਜੋਤ।
ਲੱਭ ਗਿਆ। ਕਿੱਧਰ ਗਿਆ ਨਿੰਦਾ? ਕਿੱਧਰ ਗਿਆ?
ਨਿੰਦਾ ਪਤਾ ਨਹੀਂ ਆ ਹੀ ਜਾਂਦਾ।
ਪਰੇ ਹੋ ਰਿਹਾ ਹੈ।
ਚੱਲ ਹਾਂ, ਕਰ ਹਾਂ।
ਅਸ ਬੜਾ ਠੇਲਾ ਬਾਹਰ ਕੱਢ।
ਠੇਲਾ ਬਾਹਰ ਆ ਜਾ ਬਈ। ਠੇਲਾ ਹੋ ਗਿਆ ਐਕਸਪ੍ਰੈਸ, ਠੇਲਾ ਹੋ ਗਿਆ ਐਕਸਪ੍ਰੈਸ, ਠੇਲਾ ਹੋ ਗਿਆ। ਕਿਹੜੇ ਕਿਹੜੇ ਲੁਕੇ ਇੱਥੇ ਵਿਖਾਈ ਆ? ਕਿਹੜੇ ਕਿਹੜੇ ਤੁਸੀਂ? ਨਹੀਂ ਆਉਂਦਾ ਨਿੰਦਾ, ਨਹੀਂ ਆਉਂਦਾ, ਨਹੀਂ ਆਉਂਦਾ, ਟੈਨਸ਼ਨ ਨਾ ਲੈ, ਲੁਕੇ ਰਹੋ। ਠੇਲਾ ਸੀਗਾ, ਠੇਲਾ ਹੋ ਗਿਆ।
ਤੂੰ ਨਾ ਕਿ ਉਹਦੇ ਡੈਡੀ ਵੀਡੀਓ ਵੇਖਦੀ ਤੈਨੂੰ।
ਥੱਪੀ।
ਥੱਪੀ ਜਾ ਨਿੰਦਿਆ, ਜਾ ਨਿੰਦਿਆ। ਥੱਪੀ ਕਿਵੇਂ ਐ? ਅੱਗੇ ਵੀ ਲਾਉਣੀ ਹੁੰਦੀ ਆ।
ਥੱਪੀ ਹੱਸ ਨੂੰ ਲਾਉਣੀ ਹੁੰਦੀ।
ਲਓ ਵੀ ਦੋਸਤੋ, ਨਿੰਦੇ ਦੀ ਜਾਨ ਨਹੀਂ ਛੁੱਟਦੀ ਅੱਜ ਨਾ, ਤਿੰਨ ਵਾਰਾਂ ਹੋ ਗਿਆ ਨਿੰਦੇ ਵਾਲਾ।
ਯਾਦ ਕਿ ਤੈਨੂੰ ਮੈਂ ਦੱਸੀ ਜਾਂਦਾ।